ਦੀ ਗਵਰਨਮੈਂਟ ਬਣਦੀ ਹੈ 5 ਸਾਲ ਦੇ ਵਿੱਚ ਜੇ ਸਰਕਾਰ ਨੇ ਕੰਮ ਕਰਨੇ ਹੁੰਦੇ ਆ ਤੇ ਸਾਨੂੰ ਪੂਰੀ ਆਸ ਹੈ 26 ਜਨਵਰੀ ਤੋਂ ਜਨਵਰੀ ਤੋਂ ਇਹ ਜਿਹੜਾ 1000 ਰੁਪਏ ਉਹ ਵੀ ਲਾਗੂ ਹੋਊਗਾ ਤਾਂ ਕਿ ਜੋ ਵਾਦੇ ਕੀਤੇ ਆ ਇੱਕੋ ਵਾਦਾ ਰਹਿ ਗਿਆ ਉਹ ਵਾਦਾ ਸਾਡੀ ਸਰਕਾਰ ਜਲਦੀ ਤੋਂ ਜਲਦੀ ਕਰੇ ਪੰਜ ਸਾਲਾਂ ਦੇ ਦਿੱਤੇ ਜਾਣਗੇ ਇੱਕ ਸਾਡੇ ਦਿੱਤਾ ਜਾਊਗਾ ਜੀ ਕਿਉਂਕਿ ਜਦੋਂ ਇੱਕ ਵਾਰ ਕੀ ਹੈ ਜਿਹੜੀ ਪੰਜਾਬ ਦੀ ਆਪਾਂ ਰੈਵਨਿਊ ਵਾਂਗ ਦੇਖਦੇ ਹਾਂ ਪਰ ਸਹੀ ਮੈਨੇਜ ਜਿਹੜੀ ਆਮ ਆਦਮੀ ਪਾਰਟੀ ਨੇ ਪੰਜਾਬ 'ਚ ਕੰਮ ਕਰਕੇ ਦਿਖਾਇਆ ਐਜੂਕੇਸ਼ਨ ਤੇ ਹੈਲਥ ਤੇ ਜਿਵੇਂ ਹੈਲਥ ਇੰਸ਼ੋਰੈਂਸ ਕੀਤੀ ਆ ਉਹ ਵੀ ਦਸੰਬਰ ਤੋਂ ਆਪਣਾ ਜਿਹੜਾ ਕੰਮ ਉਹ ਸ਼ੁਰੂ ਹੋ ਜੂਗਾ ਉਹ ਪਹਿਲੀ ਵਾਰੀ ਹੋਇਆ ਪੰਜਾਬ ਦੀ ਹਿਸਟਰੀ ਚ ਜੋ ਆਮ ਆਦਮੀ ਪਾਰਟੀ ਨੇ ਸਕੂਲਾਂ ਚ ਕੰਮ ਕੀਤਾ ਹੈ ਜੋ ਜੋ ਹੈਲਥ ਜਿਵੇਂ ਆਪਾਂ ਅੱਜ ਚੰਗੇ ਹਸਪਤਾਲ ਬਣ ਰਹੇ ਆ ਤੇ ਅੱਜ ਜੋਬ ਦੀ ਗੱਲ ਕਰੀਏ ਜੋ ਆਮ ਆਦਮੀ ਪਾਰਟੀ ਨੇ ਸਾਢੇ 3 ਸਾਲ ਦੇ ਕੰਮ ਵਿੱਚ ਕੰਮ ਕੀਤੇ ਨੇ ਉਹ ਬੜੀ ਸੰਘਾ ਜੋ ਕੰਮ ਹੈ ਪੰਜਾਬ ਦੀ ਆਈਜੀ ਆਈ ਹੈਰਿਟੇਜ ਸੈਂਟਰ ਕਰ ਰਿਹਾ ਹੈ ਇਹਦੇ ਵਾਰ ਕੀ ਹੋਵੇਗਾ ਉਹ ਕੱਲ ਮੈਂ ਜਾ ਕੇ ਆਇਆ ਸੀ ਜਿਹੜੇ ਆਪਣੇ ADGP ਸੀਗੇ ਜਿਹਨਾਂ ਨੇ ਸੂਚਨਤ ਕਮਿਟ ਕੀਤਾ ਤੇ ਉਹਦੀ ਜਿਹੜੀ ਫੈਮਿਲੀ ਦੀ ਡਿਮਾਂਡ ਸੀਗੀ ਤੇ ਉਹ ਇਹ ਸੀਗਾ ਵੀ ਇੱਕ ਇਹ ਇੱਕ ਐਡੇ ਰੈਂਕ ਦੇ ਨਾਲ ਜਿਹੜੇ ਅਫਸਰ ਹੈ ਉਹਨੂੰ ਦਾਤ ਨਗਾ ਰਹੇ ਹੈ ਤੇ ਕੱਲ ਚੀਨਿਸਟ ਨੂੰ ਆਪਣੇ ਉਹ ਆਪਣੇ ਜਿਹੜੇ ਸੈਣੀ ਸਾਹਿਬ ਨੇ ਉਹਨਾਂ ਨੂੰ ਜਿਹੜਾ ਪਰਿਵਾਰ ਮਿਲਿਆ ਤੇ ਉਹ ਡਿਮਾਂਡ ਕਰ ਰਹੇ ਵੀ ਸਾਨੂੰ ਅਨਿਆਦ ਦਿੱਤਾ ਜਾਵੇ। ਇਹ ਤਾਂ ਰਣਜੀਤ ਸਿੰਘ☬ ਮੰਤਰੀ ਸੀ ਉਹਨਾਂ ਨੇ ਵੀ ਲਾਲ ਲਕੀਰ ਵਾਲਿਆਂ ਨੂੰ ਟਾਰਗੇਟ ਵੱਡੇ ਸੀ ਉਹ ਵੀ ਬੇਚਾਰੇ ਰਹਿ ਗਏ ਹੁਣ ਇਲੈਕਸ਼ਨ ਫੇਰ ਆਉਣ ਵਾਲਾ ਚੰਜੀਤ ਸਿੰਘ ਸਿਰਫ ਗੱਲਾਂ ਹੀ ਕੀਤੀਆਂ ਇੱਥੇ ਕੇਜਰੀਵਾਲ ਸਾਹਿਬ ਤੇ ਸਾਡੇ ਪ੍ਰਮੰਤਰੀ ਜੋ ਕੰਮ ਕਰਕੇ ਦਿਖਾ ਰਹੇ ਆ ਹਰ ਫੀਲਡ 'ਚੋਂ ਕੰਮ ਕਰ ਰਹੇ ਆ ਮੱਲ ਜੋ ਕਹਿੰਦੇ ਆ ਉਹ ਕਰਦੇ ਆ ਉਹ ਕਹਿੰਦੇ ਸੀ ਪਰ ਕਰਦੇ ਨਹੀਂ ਸੀ ਇਹ ਕਹਿੰਦੇ ਆ ਕਰਦੇ ਆ ਨੇ ਉਹ ਲਾਲ ਖੀਰ ਵਾਲੇ ਇਲੈਕਸ਼ਨਾਂ ਦੀ ਡਿਬੇਟ ਕੀਤੀ ਜਾ ਰਹੀ ਉਦੋਂ ਮੰਨੋਗੇ ਨਹੀਂ ਨਹੀਂ ਜੀ ਨਹੀਂ ਐਕਚੁਅਲੀ ਮੈਂ ਉਹ ਗੱਲ ਕਰਦਾ ਇਲੈਕਸ਼ਨ ਦੀ ਕੋਈ ਗੱਲ ਨਹੀਂ ਜੀ ਕਿਉਂਕਿ ਇਹ ਸਰਕਾਰ ਨੇ ਆਉਂਦੇ ਸਾਰੇ ਜਦੋਂ ਗਵਰਨਮੈਂਟ ਬਣੀ ਹੈ ਤਾਂ ਆਉਂਦੇ ਸਾਰੇ ਕੰਮ ਸ਼ੁਰੂ ਕਰਦੇ ਸੀਗੇ ਸਸ ਸਕੂਲਾਂ ਦੀ ਗੱਲ ਕਰੀਏ ਚਾਹੇ ਮਤਲਬ ਜੋ ਵੀ ਜਿਵੇਂ ਜੋਬ ਦੀ ਗੱਲ ਕਰੀਏ ਪਹਿਲੇ ਸਾਲ ਦੇ ਵਿੱਚ ਘੱਟੋ ਘਾਟ 10000 ਦੇ ਕਰੀਬ ਜੋਬ ਦਤੀਆਂ ਤੇ ਅੱਜ ਜਣੀ ਸਾਡੇ 3 ਸਾਲ ਦੇ ਵਿੱਚ ਕਿੰਨੀਆਂ 57000 ਦੇ ਕਰੀਬ ਸਿਰ ਜੋਬ ਹੈ ਉਹ ਦਤੀਆਂ ਨੇ ਤੇ ਅੱਜ ਇਹ ਨਹੀਂ ਜਿਹੜੀਆਂ ਜੋਬ ਦਤੀਆਂ जिदे करे मतलब 3 टाइम ਦੀ ਰੋਟੀ ਵੀ ਮਿਲਦੀ ਐ ਤੇ ਉਹਨਾਂ ਦੇ ਬੱਚੇ ਵੀ ਜੋਬ ਲੱਗੀ ਐ ਕਲਾਸ ਬਣਾਉਣ ਲੱਗੀ ਐ ਕੋਈ ਜੱਜ ਲੱਗੀ ਐ ਕੁੜੀ ਕੋਈ ਸੀਲਦਾਰ ਲੱਗੀ ਐ ਤੇ ਆਹੜਾ ਰਕੋਸ਼ਾਂ ਦੇ ਉਹ ਬੱਚੇ ਕੋਈ ਡਾਕਟਰ ਕੰਮ ਕਰ ਰਿਹਾ ਤੇ ਉਹ ਉਹਨਾਂ ਨੂੰ ਜੋਬ ਬਿਨਾਂ ਫੇਰਬਾਬ ਤੋਂ ਮਿਲ ਜਾਂਦੀ ਐ ਅੱਛਾ ਜੀ ਤੁਹਾਡੇ ਮੁਤਾਬਿਕ ਇਸ ਤਰ੍ਹਾਂ ਪੰਜਾਬ ਸਰਕਾਰ ਨੇ ਇਹ ਨਸ਼ੇ ਦੇ ਗਰੁੱਪਾ ਤੁਹਾਡੇ ਹਿਸਾਬ ਨਾਲ 4 ਸਾਲਾਂ ਵਿੱਚ ਤੁਸੀਂ ਪੰਜਾਬ ਦੇ ਵਿੱਚ ਨਸ਼ਾ ਖਤਮ ਕਰਤਾ ਕੀ ਹਾਲੇ ਹੋਰ ਟਾਈਮ ਲੱਗੂ ਕਿਉਂਕਿ ਜਦੋਂ ਚੀਜ਼ ਖਤਮ ਕਰਨੀ ਐ ਤੋ ਤੇ ਟਾਈਮ ਲੱਗਦਾ ਅੱਜ ਹਰ ਜ਼ਿਲ੍ਹੇ 'ਚ ਹਰ ਬਲੌਗ 'ਚ ਹਰ ਪਿੰਡ 'ਚ ਸਖਾਈ ਨਾਲ ਪੂਰੇ ਕੰਮ ਕਰ ਰਹੀ ਆ ਘਟੋ ਘੱਟ ਸਾਨੂੰ ਪੂਰੀ ਆਸ ਹੈ ਜਿਵੇਂ ਲੱਗੀ ਹੈ ਤੁਸੀਂ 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 ਮੀਡੀਆ 'ਚ ਰਹਿੰਦੇ ਹੋ ਤੇ ਜਾ ਰਹੇ ਆਪਾਂ ਦੇਖਦੇ ਪਿੰਡ-ਪਿੰਡ ਜਾਣੇ ਗਲੀ-ਗਲੀ ਜਾਣੇ ਆ ਕਿਸੇ ਨਾ ਕਿਸੇ ਲੱਗ ਰਿਹਾ ਵੀ ਅੱਜ ਨਸ਼ਾ ਖਤਮ ਹੋ ਰਿਹਾ ਤੇ ਆਉਣ ਵਾਲੇ 5 ਸਾਲ ਦੇ ਵਿੱਚ ਨਸ਼ਾ ਖਤਮ ਹੋਊਗਾ 5 ਸਾਲ ਦੇ ਕਰੀਬ ਅੱਜ ਭਾਜਪਾ ਦੀ ਸਰਕਾਰ ਚੱਲ ਰਹੀ ਹੈ ਤੇ ਹਮੇਸ਼ਾ ਹੀ ਸਾਡੇ ਦਲਤ ਭਾਈਚਾਰੇ ਦੇ ੱਤੇ ੱਕਾ ਕੀਤਾ ਗਿਆ ਅੱਜ ਸਾਡੇ ਲੋਕਾਂ ਨੂੰ ਮਿਹਨਤ ਕਰਕੇ ਗਰੀਬ ਲੋਕਾਂ ਨੇ ਪੜ੍ਹਾਈ ਕਰਕੇ ਪਰ ਉਸ ਮਕਾਮ ਤੇ ਸਾਡੇ ਲੋਕ ਪਹੁੰਚੇ ਹੈ ਜਿਵੇਂ ਕੁਸ਼ੇਦਾਮ ਪੇਸ਼ਣ ਜੀ ਚੀਫ ਜੀ ਚੀਫ ਜਸਟਿਸ ਆਫ ਇੰਡੀਆ ਇਹਨਾਂ ਦੇ ਜੁੱਤੇ ਵਹਿਕਿਆ ਗਿਆ ਹੈ ਤੇ ਉਹਦੇ ਬਾਰੇ ਕੋਈ ਨਾ ਸਾਡੇ ਪ੍ਰਾਈਮ ਮਿਨਿਸਟਰ ਦਾ ਕੋਈ ਬਿਆਨ ਨਾ ਸਾਡੇ ਹੋਮ ਮਿਨਿਸਟਰ ਦਾ ਕੋਈ ਬਿਆਨ ਕਿਸੇ ਨੇ ਕੋਈ ਨਿੰਦਾ ਨਹੀਂ ਕੀਤੀ ਅੱਜ 4 ਦਿਨ ਤੋਂ ਸਾਡੀ ਪਾਰਟੀ ਦਾ ਜਿਹੜਾ ਆਦੇਸ਼ੀ ਸਾਡੇ ਸੁਪਰੀਮੋ ਕੇਜਰੀਵਾਲ ਸਾਹਿਬ ਸਾਡੇ ਮੁੱਖ ਮੰਤਰੀ ਭਗਵੰਤ ਮਾਨ ਜੀ ਸਾਡੇ ਇਨਚਾਰਜ ਮਨੀਸ਼ ਸ਼ੋਧਿਆ ਜੀ ਉਹਦੇ ਇਨਸਟਰਕਸ਼ਨ ਤੇ ਸਾਡੀ ਪਾਰਟੀ ਨੇ ਵੱਖ-ਵੱਖ ਜਗ੍ਹਾ ਅਸੀਂ ਪੁਤਲੇ ਸਾਡੇ ਨੇ ਬੀਜੇ ਬੀਜਪੀ ਗਵਰਨਮੈਂਟ ਦੇ ਕਿਉਂਕਿ ਸਹੀ ਮੈਨੇ ਅੱਜ ਸਾਡੀ ਕੋਮ ਨਾਲ ਸਾਡ ਯਾਤ ਨਾਲ ਹਮੇਸ਼ਾ ਤੱਕਾ ਹੁੰਦਾ ਹੈ ਉਹ ਅਸੀਂ ਇਹ ਚੀਜ਼ ਕਦੇ ਵੀ ਬਰਦਾਸ਼ਤ ਨਹੀਂ ਕਰਾਂਗੇ ਤੇ ਆਉਣ ਵਾਲੇ ਟਾਈਮ 'ਚ ਜੋ ਵੀ ਸੰਸਦਿਕ ਹਸਪਤਿ ਸ਼ਿਕਾਇਤ ਕਰਨਾ ਪਊਗਾ ਸਾਡੀ ਪਾਰਟੀ ਨੂੰ ਕਰਨਾ ਪਊਗਾ ਚਾਹੇ ਸੰ ਦਿੱਲੀ ਜਾਣਾ ਪਵੇ ਚਾਹੇ ਜਿੱਥੇ ਵੀ ਸਾਨੂੰ ਸ਼ਿਕਾਇਤ ਕਰਨਾ ਪਵੇਗਾ ਉਹ ਅਸੀਂ ਕਰਾਂਗੇ ਕੀ ਕਾਮਾਦ ਵੀ ਪਾਰਟੀ ਵੱਲ ਵਾਦਾ ਕੀਤਾ ਗਿਆ ਤੁਹਾਡੇ ਗੱਲ ਖਤਮ ਹੋ ਗਈ ਹਾਂ ਨਹੀਂ ਖਤਮ ਨਹੀਂ ਇਹ ਤਾਂ ਜਲ ਪਾਰਟੀ ਦਾ ਹਾਈ ਕਮਾਂਡ ਦਾ ਹੁਕਮ ਹੈ ਜੀ ਜੇ ਕਿਉਂਕਿ ਸਾਡੀ ਪਾਰਟੀ ਪਹਿਲੀ ਵਾਰੀ ਹੈ ਹੁਣ ਤੋ ਕਰ ਜਦੋਂ ਦੀਆਂ ਕੋਈ ਜਿੰਨੀਆਂ ਵੀ ਗਵਰਨਮੈਂਟਾਂ ਆਈਆਂ ਚਾਹੇ ਅਕਾਲੀ ਦਲ ਗਵਰਨਮੈਂਟ ਬਣੀ ਚਾਹੇ ਕਾਂਗਰਸ ਗਵਰਨਮੈਂਟ ਬਣੀ ਉਹ ਦਿਨ ਤੇ ਚਾਰਜ ਦੇ ਕੈਬਨਿਟ ਮਿੰਿਸਟਰ ਬਣਦੇ ਸੀਗੇ ਅੱਜ ਸਾਡੀ ਗਵਰਨਮੈਂਟ ਆਮ ਆਦਮੀ ਪਾਰਟੀ केजरीवाल ਸਾਹਿਬ ਨੇ ਭਗਵੰਤ ਮਾਨ ਜੀ ਨੇ ਸ਼ੋਧਿਆ ਸਾਹਿਬ ਨੇ ਅੱਜ 6 ਸਾਨੂੰ ਕੈਬਨਿਟ ਮੰਤਰੀ ਪੰਜਾਬ ਦਿੱਤੇ ਗਏ ਨੇ ਤੇ ਲੋ ਅਸ ਅੱਜ ਜਿਹੜੇ ਹਾਈ ਕੋਰਟ 'ਚ ਲੱਗੇ ਨੇ ਪਹਿਲਾਂ ਕਦੇ ਵੀ ਇੰਨੀ ਗਿਣਤੀ ਨਹੀਂ ਸੀ ਜਿਹੜੀ ਹੁਣ ਅੱਜ ਹਾਈ ਕੋਰਟ ਦੀਆਂ ਗਿਣਤੀਆਂ ਸਾਡੇ ਲੋਕਾਂ ਦੀ ਤੇ ਘੱਟੋ-ਘੱਟ ਸਾਡੀ ਗਵਰਨਮੈਂਟ ਨੇ 57000 ਦੇ ਕਰੀਬ ਜਗ੍ਹਾ ਗਵਰਨਮੈਂਟ ਜੌਬ ਦਿੱਤੀਆਂ ਨੇ ਇਹ ਪਹਿਲੀ ਵਾਰ ਹੋਇਆ ਇਸ 57000 ਦੇ ਕਰੀਬ ਜਿਹੜੀਆਂ ਜੌਬ ਦਿੱਤੀਆਂ ਨੇ ਕਿਉਂਕਿ ਚਾਹੇ ਆਪਾਂ ਬਿਜਲੀ ਦੀ ਗੱਲ ਕਰੀਏ ਘੱਟੋ-ਘੱਟ 600 ਜੁਨਤ ਦੇ ਕਰੀਬ ਅੱਜ ਪੂਰੇ ਪੰਜਾਬ ਨੂੰ ਆਮ ਆਦਮੀ ਪਾਰਟੀ ਦੇ ਦੀ ਤੇ ਆਉਣ ਵਾਲੇ ਟਾਈਮ 'ਚ ਜਿਵੇਂ ਗੱਲ ਕਰੀਏ ਪਿੰਡਾਂ ਦੇ ਵਿੱਚ ਜਿਹਨਾਂ ਕੋਲ ਲਾਲ ਲਕੀਰ ਦੇ ਵਿੱਚ ਕਬਜ਼ੇ ਨੇ ਉਹਨਾਂ ਵਾਲੇ ਟਾਈਮ 'ਚ ਜਿਹੜੀ ਗਵਰਨਮੈਂਟ ਹੈ ਉਹ ਵੀ ਦੇਣ ਜਾਰੀ ਜਦੋਂ ਕਬਜ਼ਾ ਆਏਗਾ ਉਹਨਾਂ ਦੀ ਵੀ ਉਹਨਾਂ ਨੂੰ ਵੀ ਅਧਿਕਾਰ ਦੇਣ ਜਾਂਦੇ ਤਾਂ ਕਿ ਉਹ ਆਪਣੀ ਰਜਿਸਟਰੀ ਜਦੋਂ ਉਹ ਲੋਕੀ ਆਪਣੇ ਮਕਾਨ ਲਈ ਆਪਣਾ ਕੋਈ ਕਰਜ਼ਾ ਮੰਗਦੇ ਆ ਤੁਹਾਨੂੰ ਬੜੀ ਪ੍ਰੋਬਲਮ ਆਉਂਦੀ ਹੈ ਤੇ ਉਹਨਾਂ ਵਾਲੇ ਟਾਈਮ 'ਚ ਜਿਹੜੀ ਸਰਕਾਰ ਭਗਵੰਤਪਾ ਸਰਕਾਰ ਉਹ ਵੀ ਉਹਨਾਂ ਟਾਈਮ ਇਹ ਕੰਮ ਕਰੂਗੀ ਅੱਛਾ ਜੀ ਚਾ